ਮਾੜੇ ਅਨਸਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਗੁਰਾਇਆ ਪੁਲਿਸ ਵੱਲੋਂ ਟੂ ਵੀਲਰ ਚੋਰੀ ਕਰਨ ਵਾਲੇ ਗਰੋਹ ਦੇ ਇੱਕ ਮੈਂਬਰ ਨੂੰ ਕਾਬੂ ਕਰਨ ਵਿੱਚ ਵੱਡੀ ਸਫਲਤਾ ਹਾਸਲ ਹੋਈ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਮਾਨਯੋਗ ਡੀਐਸਪੀ ਭਰਤ ਮਸੀਹ ਜੀ ਵੱਲੋਂ ਦੱਸਿਆ ਗਿਆ ਹੈ ਕਿ ਇਸ ਗਰੋਹ ਦੇ ਇੱਕ ਮੈਂਬਰ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਇੱਕ ਭੱਜਣ ਵਿੱਚ ਸਫਲ ਹੋ ਗਿਆ ਹੈ, ਪਰ ਉਸ ਨੂੰ ਪਕੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ। ਇਹ ਸੀ ਰਿਪੋਰਟਰ ਕੁਲਦੀਪ ਸਿੰਘ ਥਲਾ ਦੀ DD News Punjab ਲਈ ਸ਼ਹਿਰ ਗੁਰਾਇਆ ਤੋਂ ਖਾਸ ਰਿਪੋਰਟ।
ਸਾਡੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਜਿਹੜੀ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਜਿਹੜੀ ਮੁਹਿੰਮ ਚਲਾ ਰਹੀ ਆ, ਉਸ ਮੁਹਿੰਮ ਦੇ ਤਹਿਤ ਜਿਹੜੇ ਸਾਡੇ ਐਸਐਚਓ ਗੁਰਾਇਆ ਸਿਕੰਦਰ ਸਿੰਘ ਜੀ ਨੇ ਇੱਕ ਜਿਹੜਾ ਚੋਰ, ਜਿਹੜਾ ਵਹੀਕਲ ਚੋਰੀ ਕਰਦਾ ਸੀ, ਉਹਨੂੰ ਜਿਹੜਾ ਉਹ ਅਰੈਸਟ ਕੀਤਾ। ਐਕਟਿਵਾ ਇੱਕ ਉਹਦੇ ਕੋਲੋਂ ਬਰਾਮਦ ਕੀਤੀ ਹੈ ਤੇ ਪੰਜ ਮੋਟਰਸਾਈਕਲ ਬਰਾਮਦ ਕੀਤੇ ਆ। ਇੱਕ ਬੰਦਾ ਉਹਦੇ ਨਾਲ ਹੋਰ ਸੀਗਾ ਜਿਹੜਾ ਲਗਾਤਾਰ ਇਹ ਜਿਹੜੀਆਂ ਵਹੀਕਲ ਚੋਰੀ ਕਰ ਰਿਹਾ ਸੀ, ਉਹ ਫਰਾਰ ਆ, ਉਹ ਅਜੇ ਗ੍ਰਿਫਤਾਰ ਕਰਨਾ ਬਾਕੀ ਆ।
ਕੀ ਸ਼ਨਾਖਤ ਕੀ ਹੋਈ ਸਰ ਉਹਨਾਂ ਦੀ?
ਉਹ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਵਿਅਕਤੀ ਦਾ ਨਾਮ ਸੰਜੀਤ ਕੁਮਾਰ, ਸਨ of Raju ਦਾਸ, ਵਾਸੀ flat number 465, first floor, sector D, Delhi ਦਾ ਰਹਿਣ ਵਾਲਾ ਹੈ।
ਕਿੱਥੋਂ ਸਰ ਚੋਰੀ ਕੀਤਾ ਵਹੀਕਲ ਜੀ ਇਹਨਾਂ ਦੱਸਿਆ?
ਇੱਕ ਜਿਹੜਾ ਹੈਗਾ ਉਹ ਇਹਨਾਂ ਨੇ ਗੁਰਾਇਆ ਤੋਂ ਐਕਟਿਵਾ ਚੋਰੀ ਕੀਤੀ। ਜਿਹੜੇ ਬਾਕੀ ਪੰਜ ਜਿਹੜੇ ਬਾਈਕ ਅਸੀਂ ਰਿਕਵਰ ਕੀਤੇ ਇਸ ਸਾਹਿਬ ਨੇ, ਉਹ ਜਿਹੜੇ ਹੈਗੇ ਆ ਵੱਖ-ਵੱਖ ਜਗ੍ਹਾ ਤੋਂ ਚੋਰੀ ਹੋਏ ਆ। ਉਹਨਾਂ ਬਾਰੇ ਅਸੀਂ ਜਿਹੜੀ ਬਾਅਦ ਵਿੱਚ ਤੁਹਾਨੂੰ ਡਿਟੇਲ ਜਿਹੜੀ ਉਹ ਸਪਲਾਈ ਕਰਾਂਗੇ।
ਜਿਹੜਾ ਸਾਥੀ ਹੈ ਜੀ, ਉਹਦੀ ਸ਼ਨਾਖਤ ਹੋਈ ਹੈ ਜੀ?
ਹਾਂ, ਬਿਲਕੁਲ, ਉਹਦਾ ਨਾਮ ਮਨੀ, ਮਨੀ ਪੁੱਤਰ ਨਾਮਾਲੂਮ ਆ, ਛੋਟਾ ਨਾਮ ਉਹਦਾ ਮਨੀ ਹੈ, ਜਿਹੜਾ ਇਹਨੇ ਦੱਸਿਆ ਆਪਣੀ ਡਿਸਕਲੋਜ਼ਰ ਸਟੇਟਮੈਂਟ ਦੇ ਵਿੱਚ, ਤੇ ਉਹਨੂੰ ਵੀ ਅਸੀਂ ਜਲਦੀ ਜਿਹੜਾ ਉਹ ਉਹ ਵੀ ਰਹਿਣ ਵਾਲਾ ਤੇ ਜਿਹੜਾ ਹੈਗਾ ਵਾ ਉਹ ਫਗਵਾੜੇ ਦਾ, ਉਹ ਜਿਹੜੀ ਲਵਲੀ ਯੂਨੀਵਰਸਿਟੀ ਉਹਦੇ ਨੇੜੇ ਰਹਿੰਦਾ ਸੀ ਕਿਤੇ ਕਿਰਾਏ ਤੇ।
ਕਿੱਥੇ ਦਾ ਜੀ?
ਮਾਧੋਪੁਰ।
ਕੀ ਕਾਰਵਾਈ?
ਹਾਂਜੀ।
ਕਾਰਵਾਈ?
ਕਾਰਵਾਈ, ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਹੜਾ ਚੋਰੀ ਦਾ ਮੁਕੱਦਮਾ ਦਰਜ ਕਰਕੇ ਬਕਾਇਦਾ ਇਹ 'ਚ ਅਰੈਸਟ ਪਾਈ ਆ। ਦੂਜਾ ਬੰਦਾ ਫਰਾਰ ਆ, ਉਹਨੂੰ ਵੀ ਜਲਦੀ ਹੀ ਅਰੈਸਟ ਕਰ ਲਿਆ ਜਾਏਗਾ।
ਪਹਿਲਾਂ ਵੀ ਸਰ ਇਹਨਾਂ ਦੇ ਹੈਗੇ ਕੋਈ ਮਾਮਲੇ ਵਗੈਰਾ ਦਰਜ?
ਹਾਂ, ਉਹਦੇ ਬਾਰੇ ਅਸੀਂ ਜਿਹੜੀ ਉਹ ਵੈਰੀਫਾਈ ਕਰ ਰਹੇ ਆ ਵੀ ਜਿਹੜੀ ਹੈਗੀ ਆ ਹੋਰ ਕਈ ਜਗ੍ਹਾ ਤੇ ਵੀ ਮੁਕੱਦਮੇ ਦਰਜ ਹੋ ਸਕਦੇ ਆ, ਜਿਹਦੇ ਬਾਰੇ ਅਸੀਂ ਜਿਹੜੀ ਮੈਸੇਜ ਕਰਾਇਆ, ਉਹਦਾ ਵੀ ਜਿਹੜਾ ਉਹ ਆ ਜਾਏਗਾ ਤੇ ਫਿਰ ਅਸੀਂ ਉਹਦਾ ਵੀ ਜਿਹੜੀ ਤੁਹਾਨੂੰ ਨੈਕਸਟ ਜੇ ਜਿਹੜਾ ਸੈਕਿੰਡ ਬੰਦਾ ਅਰੈਸਟ ਹੁੰਦਾ, ਉਹਨਾਂ ਦਾ ਫਿਰ ਅਸੀਂ ਬਰੀਫ ਕਰਦੇ ਹਾਂ।